ਜਿਹੜੇ ਸੀਨੀਅਰ ਪੋਲੀਟੀਸ਼ੀਅਨਸ ਹੈ ਨਾ, CM level ਦੇ, Governor ਲੈਵਲ ਦੇ, ਉਹਨਾਂ ਨੂੰ ਇੱਕ ਗੱਲ ਚਾਹੀਦੀ ਹੈ ਕਿ 100-100 ਬੰਦਾ ਉਹਨਾਂ ਦੀ ਡਿਊਟੀ ਤੇ ਖੜਾ ਹੈ, ਜਿਨ੍ਹਾਂ ਦਾ ਕੋਈ ਕੰਮ ਹੋ ਹੀ ਨਹੀਂ ਪਾ ਰਿਹਾ। ਸਪੋਜ਼ ਕਰੋ ਅੱਜ Governor ਸਾਹਿਬ ਦੇ ਚਾਰ ਪ੍ਰੋਗਰਾਮ ਨੇ, CM ਸਾਹਿਬ ਦੇ ਪੰਜ ਪ੍ਰੋਗਰਾਮ ਨੇ, ਕਿਸੇ ਮੰਤਰੀ ਦੇ ਦੋ ਪ੍ਰੋਗਰਾਮ ਨੇ। 100 ਬੰਦਾ ਇੱਕ ਪ੍ਰੋਗਰਾਮ ਤੇ ਲੱਗਾ, 500 ਬੰਦਾ ਉਸ ਜ਼ਿਲ੍ਹੇ ਦਾ ਸਿਰਫ ਇਹੀ ਕੰਮ ਕਰ ਰਿਹਾ, ਜਿਹਦੇ ਚ ਡੀਐਸਪੀ, ਐਸਪੀ ਲੈਵਲ ਦੇ ਆਫੀਸਰ ਵੀ ਸੜਕਾਂ ਤੇ ਖੜੇ ਨੇ ਤੇ ਉਹਨਾਂ ਨੇ ਆਪਣਾ ਕੋਈ ਕੰਮ ਨਾ ਕਰਕੇ ਅੱਜ ਸਿਰਫ ਸਾਰੀ ਦਿਹਾੜੀ ਇਸੇ ਕੰਮ ਤੇ ਲਾਤੀ। ਤੇ CM ਸਾਹਿਬ ਦੇ, ਮੰਤਰੀਆਂ ਜੀ ਦੇ ਜਾਂ Governor ਸਾਹਿਬ ਦੇ ਰੋਜ਼ ਪ੍ਰੋਗਰਾਮ ਹੈ। ਉਹ ਤਾਂ ਇੱਕ ਪਬਲਿਕ ਫਿਗਰ ਨੇ, ਉਹਨਾਂ ਨੇ ਰੋਜ਼ ਕੁਛ ਨਾ ਕੁਛ ਕਿਤੇ ਜਾਣਾ ਹੀ ਜਾਣਾ। ਫॉर that matter, ਜੇ ਉਹਨਾਂ ਨੇ ਹਸਪਤਾਲ ਜਾਣਾ ਤਾਂ ਵੀ ਉੱਥੇ ਇੰਨੇ ਬੰਦੇ ਲੱਗ ਜਾਂਦੇ ਨੇ। ਪਹਿਲੇ ਉਹਨਾਂ ਨੂੰ ਆਪ ਹੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਘਟਾਉਣੇ ਚਾਹੀਦੇ ਆ। ਇਹ ਘਟਾਉਣੇ ਚਾਹੀਦੇ ਆ। ਜੇ ਉਹ ਚੰਗੇ ਸਿਟੀਜ਼ਨ ਬਣਨਾ ਚਾਹੁੰਦੇ ਆ ਔਰ ਇੱਕ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੂੰ ਚਾਹੀਦਾ ਕਿ ਠੀਕ ਹੈ, ਉਹਨਾਂ ਦੀ ਸਿਕਿਉਰਿਟੀ ਦਾ ਵੀ ਮਾਮਲਾ ਹੈ, ਇੱਕ ਦਾਇਰਾ ਹੈ, ਓਨਾ ਕੁ ਰੱਖੋ, ਓਨੇ ਰੱਖੋ ਬੰਦੇ, ਬਟ ਤੁਹਾਡੇ ਨਾਲ 800 ਬੰਦਾ ਉਹ ਹੈ, 7-800 ਤੁਸੀਂ ਹੋਰ ਬੰਨਤਾ, ਤੇ ਕਿੱਥੋਂ ਹੋਣਾ ਪੰਜਾਬ ਲਈ ਕੰਮ ਜਾਂ ਕਿੱਥੋਂ ਹੋਣਾ ਚੰਡੀਗੜ੍ਹ ਲਈ ਕੰਮ ਜਾਂ ਕਿੱਥੋਂ ਹੋਣਾ ਸ਼ਹਿਰ ਲਈ ਕੰਮ? ਜਿਹੜੇ ਲੋਕਾਂ
ਮਤਲਬ ਜਿਹੜਾ ਪ੍ਰੈਸ਼ਰ ਹੈ, ਨੀਡਲੈਸ ਪ੍ਰੈਸ਼ਰ ਹੈ।
ਹਾਂਜੀ, ਨੀਡਲੈਸ, ਇਹਦੀ ਕੋਈ ਲੋੜ ਨਹੀਂ ਹੈ। ਜਾਂ ਤਾਂ ਹੋਏ ਨਾ ਪ੍ਰਾਈਮ ਮਿਨਿਸਟਰ ਲੈਵਲ ਦੀ ਗੱਲ ਹੈ, ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ ਜਾਂ ਬਹੁਤ ਸੈਂਟਰ ਦੇ ਵੱਡੇ ਮਿਨਿਸਟਰ ਆ ਰਹੇ, ਫਿਰ ਤੁਸੀਂ ਫੋਰਸ ਲਾਈ ਹੋਈ ਹੈ ਔਰ ਉਹਨਾਂ ਨੂੰ ਪਤਾ ਹੈ ਸਪੈਸੀਫਿਕ ਥ੍ਰੈਟ ਪਰਸੈਪਸ਼ਨ ਹੈ। ਜਿੱਥੇ ਥ੍ਰੈਟ ਪਰਸੈਪਸ਼ਨ ਹੀ ਕੋਈ ਨਹੀਂ,
ਉੱਥੇ ਵੀ ਪ੍ਰੋਟੋਕਾਲ
ਉੱਥੇ ਵੀ ਪ੍ਰੋਟੋਕਾਲ ਬਣਾਇਆ ਗਿਆ ਸਰ, ਬਣਾਇਆ। ਬਲੂ ਬੁੱਕ 'ਚ ਤਾਂ ਕੋਈ ਪ੍ਰੋਟੋਕਾਲ ਨਹੀਂ ਲਿਖਿਆ ਹੋਇਆ।
ਅੱਛਾ, ਕੋਈ ਪ੍ਰੋਟੋਕਾਲ
ਇਹ ਜਿਹਾ ਕੋਈ ਪ੍ਰੋਟੋਕਾਲ ਨਹੀਂ ਹੈ। ਹੈਗਾ ਪ੍ਰੋਟੋਕਾਲ, ਉਹਦਾ ਬੜਾ ਸੀਮਿਤ ਦਾਇਰਾ ਹੈ। ਉੱਥੇ ਤੁਸੀਂ ਆਪਣੇ ਬੱਚਿਆਂ ਲਈ, ਆਪਣੀ ਵਾਈਫ ਲਈ, ਆਪਣੇ ਉਹਨਾਂ ਲਈ ਨਹੀਂ ਲੈ ਸਕਦੇ ਪ੍ਰੋਟੈਕਸ਼ਨ, ਲਿਮਟਿਡ ਪ੍ਰੋਟੈਕਸ਼ਨ ਲੈ ਸਕਦੇ ਹੋ। ਹਰ ਬੰਦਾ ਇੱਥੇ ਗੱਲ ਹੀ ਇਹ ਬਣ ਗਈ ਹੈ, ਈਵਨ ਕਿ ਇੱਕ ਚੰਗਾ ਬਿਲਡਰ ਵੀ ਹੈ ਨਾ, ਉਹਨੂੰ ਵੀ ਗਨਮੈਨ ਚਾਹੀਦੇ ਆ।
ਕਲਚਰ ਸਾਡਾ ਬਣ ਗਿਆ।
ਇਹ ਬਹੁਤ ਜ਼ਿਆਦਾ ਵੱਡਾ।
ਉਹਦੇ ਚ ਮੈਨੂੰ ਲੱਗਦਾ ਫਿਰ ਅਫਸਰ ਤੇ ਸਾਡੇ ਜਿਹੜੇ ਅਫੀਸ਼ੀਅਲ ਜਿਹੜੇ ਉਹ ਵੀ ਓਬਲਾਈਜ ਕਰਦੇ ਨੇ। ਜਿੰਨੀ ਤੁਸੀਂ ਸਿਕਿਉਰਿਟੀ ਦਾ ਦਿਖਾਵਾ ਕਰੋਗੇ, ਓਨਾ ਹੀ ਲੱਗਦਾ ਵੀ ਸ਼ਾਇਦ ਬੰਦੋਬਸਤ ਬੜਾ ਚੰਗਾ ਹੈ, ਇੰਤਜ਼ਾਮ ਬੜੇ ਚੰਗੇ ਨੇ। ਇਹ ਵੀ ਇੱਕ ਹੋੜ ਲੱਗ ਜਾਂਦੀ ਹੈ, ਇਹ ਵੀ ਇੱਕ ਪੁਆਇੰਟ, ਟ੍ਰੇਲਿੰਗ ਪੁਆਇੰਟ।
ਇਹ ਸਰ ਇੰਤਜ਼ਾਮ ਤਾਂ ਦੇਖੋ, ਇੰਤਜ਼ਾਮਾਤ ਜਿਹੜੇ ਹੈ ਨਾ, ਉਹ ਹੋ ਸਕਦਾ ਤੁਹਾਡੇ ਨਾਲ ਖੜਾ ਬੰਦਾ ਤੁਹਾਨੂੰ ਇੱਕ ਬੰਦਾ ਹੀ, ਜਿਵੇਂ ਸੁਖਬੀਰ ਬਾਦਲ ਜੀ ਦੇ ਅਟੈਕ ਹੋਇਆ, ਇੱਕ ਬੰਦੇ ਨੇ ਹੀ ਕੰਮ ਕਰ ਲਿਆ। ਜਦੋਂ ਉਹਨਾਂ ਨੇ ਨਰਾਇਣ ਸਿੰਘ ਚੌਰਾ ਜੀ ਨੇ ਪਿਸਤੌਲ ਕੱਢ ਕੇ ਚਲਾਈ, ਉਹ ਬੰਦੇ ਨੇ ਹੀ ਵਿੱਚ ਵਿੱਚ ਪੈ ਕੇ ਰੋਕ ਲਿਆ। ਜੇ ਉੱਥੇ 100 ਬੰਦਾ ਵੀ ਹੁੰਦਾ, ਕੰਮ ਉਹਨੇ ਹੀ ਕਰਨਾ ਸੀ। ਤੁਸੀਂ 100 ਲਾ ਲਓ।
ਸਿਕਿਉਰਿਟੀ ਤਾਂ ਇਫੈਕਟਿਵ ਚਾਹੀਦੀ ਹੈ ਨਾ, ਉਹ ਤਾਂ ਭਾਵੇਂ ਦੋ ਬੰਦੇ ਬਿਲਕੁਲ ਸਾਇਲੈਂਟ ਹੋਣ, ਲੇਕਿਨ ਉਹਨਾਂ ਨੇ ਕਰ ਲੈਣਾ ਜੋ ਕਰਨਾ ਹੈ, ਰਾਈਟ?
ਤੁਸੀਂ ਕੀ ਸੋਚਦੇ ਹੋ, ਇੰਟਰਨੈਸ਼ਨਲੀ ਜਿਹੜੇ ਹੋਰ ਲੀਡਰਸ ਘੁੰਮ ਰਹੇ ਨੇ, ਹੋਰ ਦੇਸ਼ ਦੇ ਪ੍ਰਾਈਮ ਮਿਨਿਸਟਰ, ਹੋਰ ਮੰਤਰੀ ਘੁੰਮਦੇ ਨੇ, ਉਹਨਾਂ ਨੂੰ ਥ੍ਰੈਟ ਨਹੀਂ ਹੁੰਦਾ? ਲੇਕਿਨ ਇੱਕ ਲਿਮਟਿਡ ਦਾਇਰਾ ਹੈ ਨਾ। ਹਰ ਥਾਂ ਜਾ ਰਹੇ ਹੋ, 100 ਬੰਦਾ ਉੱਧਰ, 100 ਬੰਦਾ ਇੱਧਰ, ਔਰ ਤੁਹਾਡੇ
ਪੂਰੀ ਬਰਾਤ ਹੈ, ਸਿਕਿਉਰਿਟੀ ਦਾ ਬਰਾਤ ਬਣਾ ਕੇ
ਔਰ ਕਦੀ ਇਹ ਪੁੱਛਿਆ ਵੀ ਕਿੰਨਾ ਕੁ ਖੁਸ਼ ਹੈ ਉਹ ਆਫੀਸਰ ਜਿਹੜਾ ਤੁਹਾਡੀ ਡਿਊਟੀ 'ਚ ਖੜਾ?
ਔਰ ਕਿੰਨੇ ਕੁ ਦੁਖੀ ਤੁਹਾਡੇ ਤੋਂ ਲੋਕ ਨੇ ਜਿਹੜੇ ਕਿ ਉਹਨਾਂ ਨੇ ਜ਼ਰੂਰੀ ਕੰਮਾਂ 'ਚ ਜਾਣਾ, ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਕਿਸੇ ਇੰਟਰਵਿਊ ਲਈ ਪਹੁੰਚਣਾ, ਟਾਈਮ ਬਾਉਂਡ ਉਹਨਾਂ ਦੀਆਂ ਹੈਗੀਆਂ ਗੱਲਾਂ, ਉਹਨਾਂ ਨੂੰ ਹੱਥ ਦੇ ਕੇ ਸੜਕ ਤੇ ਰੋਕੀ ਰੱਖਦੇ ਹਾਂ ਅਸੀਂ ਅੱਧਾ ਅੱਧਾ ਘੰਟਾ, ਤੇ ਉਹ ਕਿਤੇ ਨਾ ਕਿਤੇ ਪਹੁੰਚਣ ਤੋਂ ਲੇਟ ਹੋ ਜਾਂਦੇ ਆ। ਉਹਨਾਂ ਦੀਆਂ ਵਿਚਾਰਿਆਂ ਦੀਆਂ ਜੌਬਸ ਤੇ ਇਫੈਕਟ ਕਰਦੀ ਹੈ ਗੱਲ, ਜਾਂ ਬੰਦਾ ਕਿਸੇ ਨਾ ਕਿਸੇ ਦੇ ਸਾਹ ਪੂਰੇ ਹੋ ਜਾਂਦੇ ਆ, ਉਹ ਹਸਪਤਾਲ ਹੀ ਨਹੀਂ ਪਹੁੰਚ ਪਾਉਂਦਾ। ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੇ ਤੁਸੀਂ ਇਸ ਚੀਜ਼ ਨੂੰ ਤੁਸੀਂ ਡਿਲੂਟ ਕਰੋਗੇ, ਆਪਣੀ ਸਿਕਿਉਰਿਟੀ ਸਿਸਟਮ ਨੂੰ ਹਲਕਾ ਜਿਹਾ, ਤੁਸੀਂ ਦੇਖੋਗੇ ਥੱਲੇ ਕਿੰਨਾ ਕਿੰਨਾ, ਔਰ ਥੱਲੇ ਤੁਸੀਂ ਡੀਜੀ ਸਾਹਿਬ, ਆਈਜੀ ਸਾਹਿਬ, ਐਸਐਸਪੀ ਸਾਹਿਬ, ਸਾਰਿਆਂ ਦੇ ਗਨਮੈਨ ਘਟਾਓ। ਅੱਜ ਤੁਹਾਡੀ ਮੇਰੀ ਵੀਡੀਓ ਦੇਖ ਕੇ ਬੜੀ ਪਰੇਸ਼ਾਨੀ ਹੋਣੀ ਉਹਨਾਂ ਨੂੰ ਵੀ ਇੰਸਪੈਕਟਰ ਅਮਨਜੋਤ ਰਿਟਾਇਰ ਹੋ ਕੇ ਕੀ ਬੋਲੀ ਜਾਂਦਾ। ਮੈਂ ਜਦੋਂ ਤੱਕ ਰਿਹਾ, ਮੈਂ ਕਦੀ ਕੋਈ ਗਨਮੈਨ ਨਹੀਂ ਰੱਖਿਆ, ਕਦੀ ਸਰਕਾਰੀ ਗੱਡੀ ਨਹੀਂ ਇਸਤੇਮਾਲ ਕੀਤੀ, ਠੀਕ ਹੈ ਨਾ? ਮੈਂ ਬੜੇ ਕੰਮ ਕੀਤੇ ਨੇ ਸੁਸਾਇਟੀ ਵਾਸਤੇ, ਗੈਂਗਸਟਰ ਨਾਲ ਵੀ ਬੜੀ ਥਾਂ ਤੇ ਮੱਥਾ ਲਾਇਆ, ਲੇਕਿਨ ਜੇ ਇੰਨਾ ਡਰ ਕੇ ਹੀ ਕੰਮ ਕਰਨਾ ਨਾ, ਫਿਰ ਕੰਮ ਹੋ ਹੀ ਨਹੀਂ ਸਕਦਾ। ਜਿਹੜੇ ਇੰਨੇ ਹੀ ਪੈਰਾਨੋਇਡ ਆਫੀਸਰ ਹੈ ਨਾ, ਦੇਖੋ ਜੀ, I am a police officer. I say that I am for your security, but for my own security I need people. ਮੈਨੂੰ 10 ਬੰਦੇ ਚਾਹੀਦੇ ਆ ਮੈਨੇ ਆਪਣੀ ਸਿਕਿਉਰਿਟੀ ਲਈ।
ਨਹੀਂ ਤਾਂ ਇਹਦਾ ਬੈਸਟ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ, ਸੁਧੀਰ ਸੂਰੀ ਨੂੰ ਮਾਰਿਆ ਸੀ 2 ਸਾਲ ਪਹਿਲਾਂ।
ਫਿਰ ਇਹ ਤਾਂ ਬਹੁਤ ਹੀ ਗਲਤ ਗੱਲ ਆ।
ਉਹਦੇ ਨਾਲ ਘੱਟੋ ਘੱਟ 50 ਪੁਲਿਸ ਦੇ ਅਫਸਰ ਸੀ, ਇਨਕਲੂਡਿੰਗ 10 ਉਹਦੇ ਆਪਣੇ ਆਰਮਡ ਗਾਰਡਸ ਵਿਦ AK-47s। ਉੱਥੇ ਪੂਰੇ ਪੂਰੇ ਧਰਨਾ ਚੱਲਦਾ ਪਿਆ ਸੀ, ਉੱਥੇ ਡੀਸੀਪੀ ਲੈਵਲ ਦਾ ਅਫਸਰ ਖੜਾ ਸੀਗਾ, ਸਾਰੇ ਪੁਲਿਸ ਤਿੰਨ ਥਾਣੇ ਦੇ ਐਸਐਚਓ ਖੜੇ ਸੀਗੇ, ਬਟ ਉਹਨਾਂ ਦੇ ਵਿੱਚ ਆ ਕੇ ਪੰਜ ਗੋਲੀਆਂ ਮਾਰ ਕੇ ਉਹ ਮੁੰਡੇ ਨੇ ਮਾਰਤਾ। ਸੋ ਸਿਕਿਉਰਿਟੀ ਤਾਂ ਇੱਕ ਨੋਸ਼ਨਲ ਹੈ ਨਾ, ਉਹਦੀ ਜਿਹਦੀ ਐਫੀਕੇਸੀ ਕੀ ਹੈਗੀ ਆ? ਹੋਰ ਰੋਜ਼ ਆਏ ਦਿਨ ਹੁੰਦਾ, ਸਿਕਿਉਰਿਟੀ ਗਾਰਡ ਦੇ ਨਾਲ ਲੋਕਾਂ ਨੂੰ ਹਿੱਟ ਕਰਤਾ ਜਾਂਦਾ ਨਾ।
ਹੁਣ ਮੈਂ ਤੁਹਾਨੂੰ ਜਿਹੜੀ ਤੁਸੀਂ ਐਗਜ਼ਾਮਪਲ ਦਿੱਤੀ ਹੈ ਨਾ, ਮੈਂ ਉਸ ਤੋਂ ਇੱਕ ਅੱਛੀ ਐਗਜ਼ਾਮਪਲ ਦਿੰਦਾ ਤੇ ਨਾਲ ਉਹਦੇ ਨਾਲ ਇੱਕ ਜਿਹੜੀ ਗੱਲ ਹੋਈ ਉਹ ਵੀ ਦੱਸਦਾ। ਰੌਕੀ ਨੂੰ ਸਿਕਿਉਰਿਟੀ ਮਿਲੀ ਹੋਈ ਸੀ ਜੀ, ਰੌਕੀ ਦਾ ਮਰਡਰ ਹੋ ਗਿਆ।
ਪਰਮਾਣੂ।
ਪਰਮਾਣੂ। ਬਾਅਦ ਦੇ ਵਿੱਚ ਸਿਕਿਉਰਿਟੀ ਵਾਲਿਆਂ ਨੂੰ ਪੁੱਛਿਆ ਗਿਆ, ਤੁਸੀਂ ਨਾਲ ਸੀ, ਤੁਸੀਂ ਰਿਐਕਸ਼ਨ ਨਹੀਂ ਦਿੱਤਾ, ਤੁਸੀਂ ਰਿਐਕਟ ਨਹੀਂ ਕੀਤਾ? ਕਹਿੰਦੇ ਜੀ ਗੁੰਡਿਆਂ ਦੀ ਸਿਕਿਉਰਿਟੀ ਲਾਇਆ ਤਾਂ ਅਸੀਂ ਕੀ ਰਿਐਕਟ ਕਰੀਏ? ਉਹ ਕਹਿੰਦਾ ਜੇ ਅਸੀਂ ਰਿਐਕਟ ਕਰਦੇ, ਕੱਲ ਨੂੰ ਕੋਈ ਹੋਰ ਮਰ ਮਰਾ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਦਾ ਆਪਸ 'ਚ ਚੱਲ ਕੀ ਰਿਹਾ, ਤੇ ਸਾਡੇ ਤੇ ਮੁਕੱਦਮੇ ਸ਼ੁਰੂ ਹੋ ਜਾਣੇ ਸੀ। ਜੇ ਤੁਸੀਂ ਉਹ ਵਾਲੇ ਸਿਕਿਉਰਿਟੀ ਵਾਲਿਆਂ ਨੂੰ ਨਾਲ ਰੱਖ ਕੇ ਚੱਲ ਰਹੇ ਹੋ ਨਾ, ਤੇ ਤੁਹਾਡੀ ਮੌਤ ਅੱਜ ਵੀ ਪੱਕੀ ਹੈ ਤਾਂ ਕੱਲ ਵੀ ਪੱਕੀ ਹੈ। ਔਰ ਕੀ ਸਿਸਟਮ ਤੁਸੀਂ ਦਿਖਾਣਾ ਚਾਹ ਰਹੇ ਹੋ ਲੋਕਾਂ ਨੂੰ? ਤੁਸੀਂ ਇੱਕ ਆਮ ਲੋਕਾਂ ਤੇ ਪ੍ਰਭਾਵ ਜ਼ਿਆਦਾ ਪਾ ਦਿੰਦੇ ਹੋ ਕਿ ਉਹਦੇ ਨਾਲ ਇੰਨੇ ਬੰਦੇ ਤੁਰੇ ਫਿਰਦੇ ਆ, ਭੱਜ ਕੇ ਅੱਗੇ ਉਤਰ ਗਿਆ ਜੀ, ਦੋ ਨੇ ਦਰਵਾਜ਼ਾ ਖੋਲਤਾ ਜੀ, ਆਓ ਜੀ, ਬੈਠੋ ਜੀ, ਚਲੋ ਜੀ।
ਇਹ ਵੀ ਜਿਹੜਾ ਭਾਰ ਹੈ ਪੁਲਿਸ ਮਹਿਕਮੇ ਦੇ ਉੱਤੇ ਨਾ, ਬਹੁਤ ਵੱਡਾ ਭਾਰ ਹੈ ਸਿਕਿਉਰਿਟੀ ਦਾ।
ਬਹੁਤ ਵੱਡਾ ਭਾਰ Sir.
I actually soon
70% of the people are being used like this. Police ਵਾਲੇ ਉਹ ਕੰਮ ਤਾਂ ਕਰ ਹੀ ਨਹੀਂ ਰਹੇ, ਉਹ ਇਹੀ ਹੈ।
ਇਹ ਵੀ ਜਿਵੇਂ ਗਿਫਟ ਨਹੀਂ ਹੁੰਦਾ, ਸਿਕਿਉਰਿਟੀ ਵੀ ਗਿਫਟਾਂ ਵਾਂਗ ਵੰਡੀਆਂ ਜਾ ਰਹੀਆਂ, ਰੇਵੜੀਆਂ ਨੇ ਸਿਕਿਉਰਿਟੀਆਂ ਦੀ ਵੀ ਨਹੀਂ।
ਸਰ, ਜਿਨ੍ਹਾਂ ਨੂੰ ਐਕਚੁਅਲ ਸਿਕਿਉਰਿਟੀ ਚਾਹੀਦੀ ਹੈ, ਉਹਨਾਂ ਕੋਲ ਚਲੋ ਸਿਕਿਉਰਿਟੀ ਹੋਏਗੀ ਵੀ, ਔਰ ਕਈਆਂ ਕੋਲ ਨਹੀਂ ਵੀ ਹੈਗੀ। ਜਿਵੇਂ 10 ਸੈਕਟਰ 'ਚ ਬੰਬ ਜਿਨ੍ਹਾਂ ਦੇ ਘਰ ਸੁੱਟਿਆ ਗਿਆ ਸੀ ਐਸਪੀ ਸਾਹਿਬ ਦੇ, ਉਹਨਾਂ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਸੀ? ਲੋੜ ਸੀ ਨਾ।
ਮੈਂ ਜਾ ਕੇ ਉਹਨਾਂ ਦੇ ਹਾਲੇ 2 ਸਾਲ ਪਹਿਲਾਂ ਜਾ ਕੇ ਦੱਸ ਕੇ ਆਇਆ ਸੀਗਾ ਵੀ ਤੁਸੀਂ ਥ੍ਰੈਟ ਪਰਸੈਪਸ਼ਨ ਤੇ ਹੋ, ਜਦੋਂ ਆਪਣਾ ਘਰ ਬਦਲ ਕੇ ਜਾ ਚੁੱਕੇ ਸੀ ਉੱਥੋਂ।
ਜਸਕੀਰਤ ਚਹਿਲ।
ਹਾਂਜੀ।
ਹਾਂ, ਉਹ ਵੀ ਬੰਦੇ ਤੁਸੀਂ ਫੜੇ ਸੀ ਸ਼ਾਇਦ ਉੱਥੋਂ, ਉਹ ਪਾਰਕ 'ਚ ਹੀ ਰੈਕੀ ਕਰ ਰਹੇ ਸੀਗੇ ਨਾ ਹੈਪੀ ਪਾਸ਼ੀਆ ਦੇ।
ਉਹਨਾਂ ਨੂੰ ਇਹੀ ਜਿਹੜੀ ਗੱਲ ਹੈ, ਜਿਹੜੇ ਐਕਚੁਅਲ ਬੰਦਿਆਂ ਨੂੰ ਸਿਕਿਉਰਿਟੀ ਦੀ ਲੋੜ ਹੈ, ਉਹਨਾਂ ਨੂੰ ਸਿਕਿਉਰਿਟੀ ਚਲੋ ਕਈਆਂ ਨੂੰ ਮਿਲੀ ਵੀ ਹੋਏਗੀ, ਕਈਆਂ ਨੂੰ ਨਹੀਂ ਵੀ ਮਿਲੀ ਹੋਈ।
ਸਿਕਿਉਰਿਟੀ ਨੇ ਪ੍ਰਿਵਿਲੇਜ ਬਣਾਤਾ, ਸਿਫਾਰਸ਼ਾਂ ਤੋਂ ਬਗੈਰ ਨਹੀਂ ਮਿਲਦੀ security. Let me tell you, ਖਤਰਾ ਕਿੱਡਾ ਵੱਡੀ
ਸਰ, ਜਿਹੜਾ ਬੰਦਾ, ਜਿਹੜਾ ਐਮਐਲਏ ਅੱਜ ਤੱਕ ਨਹੀਂ ਜਿੱਤਿਆ, ਲੋਕਾਂ 'ਚ ਹੀ ਤੁਰਿਆ ਫਿਰਦਾ, ਉਹਨੂੰ ਕੋਈ ਥ੍ਰੈਟ ਨਹੀਂ ਹੁੰਦਾ। Suddenly when he becomes the MLA ਔਰ ਮੰਤਰੀ, ਉਹਨੂੰ ਬਹੁਤ ਜ਼ਿਆਦਾ ਥ੍ਰੈਟ ਹੋ ਜਾਂਦਾ, ਕਿਉਂਕਿ ਪਬਲਿਕ ਦਾ ਭਲਾ ਕਰਨ ਦਾ ਕੰਮ ਕਰ ਰਿਹਾ, ਇਸ ਕਰਕੇ ਥ੍ਰੈਟ ਹੋ ਗਿਆ ਉਹਨੂੰ।
ਜਾਂ ਕੋਈ ਮਾੜੇ ਕੰਮ ਕਰ ਰਿਹਾ।
ਉਹ ਇਹ ਤਾਂ ਕੁਐਸਚਨ ਉਹਨਾਂ ਨੂੰ ਆਪਣੇ ਆਪ ਨੂੰ ਰੋਜ਼ ਪੁੱਛਣਾ ਚਾਹੀਦਾ, for what I need a security?
ਛੁੱਟੀਆਂ ਮੁੱਟੀਆਂ ਤਾਂ ਮਹਿਕਮੇ 'ਚ ਮਿਲਦੀਆਂ ਨਹੀਂ ਹੈ।